ਨੀਲਾ ਜ਼ਿਆਦਾ
ਆ ਆ ਗਿਆ ਨੀਲਾ ਰੰਗ ਬਾਈ। ਨੀਲੇ ਰੰਗ ਤੇ ਵੀ ਇਹਨਾਂ ਨੇ ਸੇਮ ਕਾਰਵਾਈ ਕਰੀ ਆ ਬਾਈ। ਮੈਟ ਵਾਲੀ ਟੇਪ ਨਹੀਂ, ਮੈਟ ਹੁੰਦਾ ਮੈਟ, ਉਹ ਟੇਪ ਕਰਤੀ।
ਉਹੀ ਆ ਸਾਨੂੰ ਪੱਟ।
ਦੇਖੀਏ ਪੱਟ ਕੇ ਬਾਈ ਥੋੜੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ Swaraj ਵਾਲੇ ਨੇ ਟਰੈਕਟਰ ਦੇ ਵਿੱਚ ਫੇਰ ਬਦਲ ਕਰਿਆ ਤੇ ਸ਼ਾਇਦ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਹੋਊਗਾ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ, ਦੋਨੇ ਮਾਡਲ ਖੜੇ ਆ ਤੇ ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਬਾਈ, ਅੱਜ ਸਾਡੀ ਟੀਮ ਮੁਆਇਨਾ ਕਰਨ ਪਹੁੰਚੀ ਆ ਜਿਹੜੇ ਨਵੇਂ ਲੁੱਕ ਵਾਲੇ Swaraj ਆਏ ਆ। ਤੇ ਮਿਲੋ ਪਾਵਲੇ ਵੀਰ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮਹਾਰਾਜ। ਅਮਨ ਵੀਰ, ਹੋਰ ਬਾਈ ਠੀਕ ਆ ਵੀਰੇ?
ਸਤਿ ਸ੍ਰੀ ਅਕਾਲ ਬਾਬੇ ਸਾਰਿਆਂ ਨੂੰ। ਵਧੀਆ ਵਧੀਆ, ਐਨ ਵਧੀਆ।
ਕਾਇਮ ਆ ਸਿਹਤਾਂ? ਤੇ ਕਿਵੇਂ ਲੱਗਿਆ ਬਾਈ ਤੁਹਾਨੂੰ ਫਿਰ Swaraj, Swaraj ਦੀ ਨਿਊ ਲੁੱਕ?
Swaraj ਠੀਕ ਹੈ ਆ, ਅਗਲਾ ਜੋ ਵੀ ਕਰਦਾ ਵਧੀਆ ਖਾਤਰੇ ਕਰਦਾ ਕਿ ਨਹੀਂ, ਪਰ ਬਾਕੀ ਆਪਣੀ ਆਪਣੀ ਪਸੰਦ ਆ, ਥੋੜਾ ਕੰਬੀਨੇਸ਼ਨ।
ਠੀਕ ਆ। ਬਾਈ ਕਹਿੰਦਾ ਵੀ ਜੋ ਕਰਦੀ ਕੰਪਨੀ ਵਧੀਆ ਵਾਸਤੇ ਹੀ ਕਰਦੀ ਆ। ਠੀਕ ਹੈ। ਬਾਕੀ ਦੱਸ ਦਈਏ ਅਮਨ ਵੀਰੇ, ਦੱਸ ਇਹਦੇ ਚ ਵੀ ਕਿਆ ਕਿਆ ਚੇਂਜ ਕਰਿਆ ਮਾੜਾ ਜਿਹਾ।
ਇਹਦੇ ਵੀਰੇ ਇੱਕ ਤਾਂ ਰਿਮਾਂ ਦਾ ਰੰਗ ਚੇਂਜ ਕਰਿਆ, ਸਾਰੇ ਸਟਿੱਕਰਾਂ ਦਾ ਰੰਗ ਚੇਂਜ ਆ, ਜਿੰਨੇ ਵੀ ਸਟਿੱਕਰ ਆ।
ਚਾਰੇ ਰਿਮ। ਠੀਕ ਆ ਬਾਈ। ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰਦੇ ਆ ਬਾਈ।
ਹਾਂ,
ਆਹ ਰਿਮਾਂ ਦਾ ਰੰਗ ਇਹਦਾ, ਫਰੰਟ ਵਾਲਾ ਲੋਗੋ ਇਹਦਾ ਗੋਲਡਨ ਕਰਤਾ।
ਬਾਕੀ ਰਿਮ ਚਾਰੇ
ਉਹ ਤੋਂ ਬਾਅਦ ਆ ਜਾਓ ਰਿਮ ਤੇ। ਲੋ ਜੀ, ਰਿਮਾਂ ਦਾ ਰੰਗ ਵੀ ਗੋਲਡ। ਅਮਨੇ ਇਹਨੂੰ ਆਪਾਂ ਗੋਲਡਨ ਕਹਿ ਦਈਏ ਕਿ ਹਾਂ?
ਗੋਲਡ ਨਹੀਂ ਹੈਗਾ ਇਹ, ਇਹ ਹੋਰ ਰੰਗ ਆ ਗੋਲਡ, ਇਹ ਡਾਰਕ ਆ ਥੋੜਾ ਜਿਹਾ ਗੋਲਡ ਦੇ।
ਇਹ ਹੋਰ ਹੀ ਆ ਮੈਂ। ਹਾਂ, ਅੱਛਾ। ਤੇ ਉਹਦੇ ਬਾਅਦ ਚ ਬਾਈ ਜੀ ਇਹਨਾਂ ਨੇ ਬੈਟਰੀ ਬਕਸੇ ਤੇ ਵੀ ਬ੍ਰਾਂਡਿੰਗ ਕਰਤੀ ਆ।
ਬਾਕੀ ਆ ਸਲਾਂਸਰ ਵਾਲੀ ਜਾਲੀ।
ਦੇਖੋ, ਪਹਿਲਾਂ ਆਉਂਦੀ ਨਹੀਂ ਸੀਗੀ, ਉਹ ਵੀ ਕਰਤੀ ਇਹਨਾਂ ਨੇ। ਠੀਕ ਆ, Swaraj ਦਾ ਲੋਗੋ ਲਾਤਾ ਬੈਟਰੀ ਬਕਸੇ ਤੇ।
ਹੂੰ ਬਾਕੀ ਆ ਸਲਾਂਸਰ ਵਾਲੀ ਜਾਲੀ,
ਉਹਦੇ ਬਾਅਦ ਚ ਬਾਈ ਸਲੈਂਸਰ ਵਾਲੀ ਜਾਲੀ ਸਾਰੀ ਉਹ।
ਇਹ ਵੀ ਰਿਮਾਂ ਦੇ ਨਾਲ ਦੀ ਆ।
ਠੀਕ ਹੈ ਜੀ। ਉਹਦੇ ਬਾਅਦ ਚ ਆ ਜਾਓ ਸੈਲੀਬ੍ਰੇਟਿੰਗ ਪੰਜਾਹ ਇਅਰਸ ਆ। ਬਾਈ ਜੀ ਕਹਿੰਦੇ ਜੀ ਇਹਦੇ ਪਰ ਧੋਨੀ ਦੇ ਸਾਈਨ ਕਰਤੇ
ਧੋਨੀ ਦੇ ਸਾਈਨ, ਐਮ ਐਸ ਧੋਨੀ
ਤੇ ਆ ਵੀ ਇੱਕ ਚੇਂਜ ਕਰਿਆ। ਠੀਕ ਹੈ। ਵੈਸੇ ਧੋਨੀ ਦਾ ਇੱਕ ਵਾਰ ਕਰਕੇ ਦੇ ਤੇ ਹੋਣਾ ਉਹਨੇ ਆਟੋਗ੍ਰਾਫ ਵਾਲਾ।
ਆਟੋਗ੍ਰਾਫ ਉਹਦਾ।
ਠੀਕ ਆ।
ਹੂੰ
ਧੋਨੀ ਨਾਲ ਨਾ ਐਗਰੀਮੈਂਟ ਕਰਿਆ ਵਾ ਕੰਪਨੀ ਨੇ ਬਾਈ।
ਉਹ ਹਾਂ ਹੋਊਗਾ, ਪਹਿਲਾਂ ਵੀ ਉਹ ਐਡ ਕਰਦਾ, ਇਹਦੀ
ਧੋਨੀ ਇਹਨਾਂ ਦਾ ਜਿਹੜਾ ਦੂਆ ਛੋਟਾ ਟਰੈਕਟਰ ਉਹਦੀ ਵੀ ਮਸ਼ਹੂਰੀ ਕਰਦਾ ਹੁੰਦਾ ਹਨਾ।
ਐਡ ਕਰਦਾ ਹੁੰਦਾ ਇਹਦੀ।
ਹਾਂ।
ਬਾਕੀ ਮਗਰਲੇ ਰਿਮ ਦਿਖਾ ਦੇ,
ਬਾਕੀ ਬਾਈ ਜਿਹੜੀ ਆਹ ਸਟਿੱਕਰਾਂ ਦੀ ਬ੍ਰਾਂਡਿੰਗ ਹੈ, ਇਹਦੇ ਉੱਪਰ ਵੀ ਪੱਟੀ ਦੇਤੀ, ਇਹਦੇ ਵਿੱਚ ਵੀ ਜਾਣੀ ਕਿ ਰੰਗ ਦਾ ਚੇਂਜ ਕਰਤਾ। ਠੀਕ ਹੈ, ਸਾਰੇ ਵਿੱਚ।
ਇਹੀ ਆ ਬਸ ਮੇਨ ਤਾਂ।
ਠੀਕ ਹੈ ਵੀਰੇ।
ਆ ਇੰਡੀਕੇਟਰ ਚੇਂਜ ਆ,
ਇਹਦੇ ਬਾਅਦ ਚ ਨਹੀਂ, ਇੰਡੀਕੇਟਰ ਸੇਮ ਹੈ ਵੀਰੇ, ਇੰਡੀਕੇਟਰ ਸੇਮ ਹੈ।
ਉਹੀ ਆ ਇਹਨੂੰ। ਅੱਛਾ, ਹੂੰ
ਬਾਕੀ ਪਿਛਲੇ ਰਿਮ ਬਾਈ ਦੇਖੋ। ਠੀਕ ਹੈ ਜੀ। ਉਹ ਤੋਂ ਬਾਅਦ ਚ ਪਿੱਛੇ ਤੋਂ ਲਗਭਗ ਸੇਮ ਹੈ ਹਨਾ।
ਬਾਕੀ ਤਾਂ ਸੇਮ ਹੀ।
ਬਾਕੀ ਬਾਈ ਜੀ ਆਹ ਡੰਡੇ ਦੇਖੋ, ਇਹ ਵੀ ਗੋਲਡਨ ਕਰਤੇ।
ਹਾਂ, ਇਹਨਾਂ ਦਾ ਵੀ ਪਤਾ। ਇੱਕ ਸਟੀਅਰਿੰਗ ਵਾਲਾ ਲੋਗੋ,
ਠੀਕ ਹੈ ਜੀ। ਹੋਰ ਆ ਜਾਓ ਇੱਧਰਲੇ ਪਾਸੇ।
ਸਟੀਅਰਿੰਗ ਵਾਲਾ ਲੋਗੋ ਦਿਖਾ, ਸਟੀਅਰਿੰਗ ਦੇ ਉੱਤੇ ਲੋਗੋ ਆ ਜਿਹੜਾ,
ਬਾਕੀ ਆ ਜਾਓ ਏਅਰ ਫਿਲਟਰ ਦੇ ਆਪਣੇ ਸਾਰਾ ਕੁਝ ਦਿਖਾਉਂਦੇ ਵੀਰੇ ਆਪਾਂ, ਆ ਜਾਓ। ਉਹਦੇ ਬਾਅਦ ਆ ਗਿਆ ਜੀ ਏਅਰ ਫਿਲਟਰ।
ਸਟੈਪ ਬਾਈ ਸਟੈਪ ਦਿਖਾਉਣਾ।
ਹਾਂ, ਏਅਰ ਫਿਲਟਰ ਦੇ ਵੀ ਬਾਈ ਆਹ ਇੱਧਰ ਟੇਪ ਕਰਤੀ। ਠੀਕ ਹੈ, ਆਹ ਆਪਣੇ ਟੇਪ ਹੈ ਨਾ।
ਟੇਪ ਆਹ ਜਿਹੜੀ ਉੱਪਰ ਸ਼ੋਅ ਪਰ ਉਹਦੇ ਨਾਲ ਦੀ
ਹਾਂ, ਇਹ ਬਾਈ ਟੇਪ ਹੈ ਤੇ ਬਾਕੀ ਇਹ ਵੀ ਸਾਰਾ ਗੋਲਡਨ ਬਣਾਤਾ।
ਗੋਲਡਨ ਜਿਹਾ।
ਠੀਕ ਹੈ ਜੀ। ਉਹਦੇ ਬਾਅਦ ਪਾਵਲੇ ਵੀਰੇ ਆਹ ਸ਼ੋਅ ਦੇਖੋ,
ਉੱਪਰ ਜਾ ਕੇ
ਸ਼ੋਅ ਤੇ ਸ਼ੋਅ ਤੇ ਵੀ ਬਾਈ ਬ੍ਰਾਂਡਿੰਗ ਕਰਤੀ ਇਹਨਾਂ ਨੇ Swaraj ਦੀ।
ਟੇਪਿੰਗ ਜੀ ਲਾਤੀ ਆ। ਹੂੰ
ਜਿੱਦਾਂ ਨਾ ਮੈਟ ਵਾਲੀ ਟੇਪ ਨਹੀਂ, ਮੈਟ ਹੁੰਦਾ ਮੈਟ, ਉਹ ਟੇਪ ਕਰਤੀ।
ਉਹੀ ਆ। ਸਾਨੂੰ ਪੱਟੀ ਪੱਟ ਲਾ ਨਿਕਾਲ ਤੋਂ ਲੈ ਲੈ।
ਦੇਖੀਏ ਪੱਟ ਕੇ ਬਾਈ ਥੋੜੀ ਜੀ। ਤੇ ਉਹਦੇ ਬਾਅਦ ਚ ਬਾਈ ਜੀ ਆ ਜਾਓ ਸਟੀਅਰਿੰਗ ਤੇ। ਸਟੀਅਰਿੰਗ ਵਾਲਾ ਲੋਗੋ ਥੋੜਾ ਜਿਹਾ ਬੜਾ ਕਰਤਾ ਤੇ ਉਹਦੇ ਤੇ ਹੁਣ ਇਹਨਾਂ ਨੇ ਆਪਣੀ ਗੋਲਡਨ ਕਲਰ ਦੀ ਬ੍ਰਾਂਡਿੰਗ ਕਰਤੀ, ਠੀਕ ਹੈ ਜੀ। ਬਾਕੀ ਹੋਰ ਤਾਂ ਬਾਈ ਮੈਨੂੰ ਲੱਗਦਾ ਕੋਈ ਇੰਜਣ ਵੈਸੇ ਅਮਨ ਇੱਕ ਗੱਲ ਹੈ, ਇਹਦੇ ਨਾਲੋਂ ਜੇ ਥੋੜਾ ਜਿਹਾ ਮੈਂ ਕਮੈਂਟੇ ਪੜ੍ਹਿਆ ਲੋਕਾਂ ਦੇ ਥੱਲੇ, ਉਹ ਕਹਿੰਦੇ ਇਹਦੇ ਨਾਲੋਂ ਹੋਰ ਜਿੱਦਾਂ ਮੰਨ ਕੇ ਚਲੋ ਟਰਬੋ ਵਗੈਰਾ ਕੁਛ ਲਾ ਦਿੰਦੇ ਹਨਾ,
ਕੰਬੀਨੇਸ਼ਨ ਨਹੀਂ ਬਣਦਾ ਇਹ, ਕੰਬੀਨੇਸ਼ਨ ਕਲਰ ਦਾ ਉਦਾਂ ਬਣਦਾ ਨਹੀਂ ਯਾਰ।
ਵੀ ਕੰਬੀਨੇਸ਼ਨ ਮੈਚ ਨਹੀਂ ਕਰਦਾ ਰੈੱਡ ਕਲਰ ਨਾਲ।
ਹੂੰ
ਜੇ ਜ਼ਿਆਦਾਤਰ ਦੇਖੀਏ ਉਹਨੇ ਦੂਜਾ ਜਿੱਦਾਂ ਅਰਜਨ ਆਉਂਦਾ ਸਿਲਵਰ ਹਨਾ, ਉਹ ਹਨਾ ਉਹ ਸੋਹਣਾ ਮੈਚ ਕਰਦਾ ਹਜੇ।
ਹਾਂ, ਉਹ ਸਹੀ ਰਹਿੰਦਾ।
ਬਾਕੀ ਚਲੋ ਬਾਈ ਕੰਪਨੀ ਦੇ ਕੰਪਨੀ ਦੇ ਜਿਹੜੇ ਇੰਜੀਨੀਅਰ ਆ ਬੜੇ ਪਹਿਲਾਂ ਕੁਛ ਸੋਚ ਕੇ ਹੀ ਕਰਿਆ ਹੋਣਾ।
ਬਾਕੀ ਚਲੋ ਕੰਪਨੀ ਨੇ ਕੋਈ ਸੋਚ ਕੇ ਕਰਿਆ ਹੋਊਗਾ। ਹਾਂ,
ਹੁਣ ਇਹ ਚੀਜ਼ ਲੋਕ
ਇਹ ਇਹ ਟਰੈਕਟਰ ਉਹੀ ਆ, ਮੈਨੂੰ ਲੱਗਦਾ ਵੀ ਜਿੰਨੇ ਕੁ ਬਣਨਗੇ ਇਹ ਪੰਜਾਹ ਸਾਲ ਦੇ ਜਿਹੜਾ ਉਹ ਆ ਇਹਨਾਂ ਦਾ ਸੈਲੀਬ੍ਰੇਸ਼ਨ ਆ, ਉਹੀ ਉਹਨਾਂ ਦਾ ਹੀ ਸ਼ਾਇਦ ਹੋਊਗਾ ਇਹ,
ਠੀਕ ਆ।
ਹੈਨਾ?
ਨਹੀਂ ਤਾਂ ਸਾਈਨ ਕਿੱਧਰ ਨੂੰ ਹੋਏ, ਇਹਦਾ ਨਾਂ ਤਾਂ ਧੋਨੀ ਕੁਛ ਲਿਖਿਆ ਪਤਾ ਹੈ ਨਹੀਂ।
ਪਤਾ ਨਹੀਂ ਉਹ ਜਿੱਦਾਂ ਉਹ ਕਰਦਾ ਹੈ ਆਟੋਗ੍ਰਾਫ ਦਿੰਦਾ ਉਹ ਹੋਊਗਾ ਕੋਈ।
ਠੀਕ ਆ, ਹੈਂ ਬਿਲਕੁਲ
ਹੂੰ ਨਾਮ ਥੋੜਾ ਲਿਖਿਆ ਉਹਦੇ, ਸਾਈਨ ਆ ਇਹ।
ਹੈ ਯਾਰ। ਅਮਨੇ ਅੱਠ ਸੌ ਪਚਵੰਜਾ ਫੇਰ ਵੀ ਕਿਸੇ ਹੱਦ ਤੱਕ ਠੀਕ ਲੱਗਦਾ। ਨੀਲੇ ਰੰਗ ਤੇ ਕਿੱਦਾਂ ਲੱਗਦਾ ਤੈਨੂੰ? ਆ ਗਿਆ ਨੀਲਾ ਰੰਗ ਬਾਈ, ਨੀਲੇ ਰੰਗ ਤੇ ਵੀ ਇਹਨਾਂ ਨੇ ਸੇਮ ਕਾਰਵਾਈ ਕਰੀ ਆ ਬਾਈ, ਠੀਕ ਆ। ਇਹ ਵੀ ਸਾਰਾ ਗੋਲਡਨ ਕਰਤਾ ਇਹਨਾਂ ਨੇ ਰਿਮਾਂ ਵਗੈਰਾ ਦਾ। ਆਪਣੇ ਪਰਸੋਂ ਨਾ, ਪਰਸੋਂ ਸੁਣ ਲੈ ਗੱਲ, ਇਹ ਪਰਸੋਂ ਟਰੈਕਟਰ ਉਹ ਉੱਥੇ ਖੜਾ ਸੀ, ਮੈਨੂੰ ਦੱਸਾਂ ਕੀ ਲੱਗਿਆ, ਮੈਂ ਮੈਂ ਬੈਠਾ ਸੀ ਇੱਥੇ, ਨਹੀਂ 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 ਲਿਬੜਿਆ ਨਹੀਂ, ਮੈਨੂੰ ਐਂ ਲੱਗਿਆ ਵੀ ਇਹ ਟਰੈਕਟਰ ਇਹਨਾਂ ਕੋਲੋਂ ਵਿਕਿਆ ਹੋਇਆ, ਵੀ ਇਹ ਕਿਸੇ ਨੇ ਬਾਅਦ ਚ ਕਿਸੇ ਨੇ ਰਿਮ ਔਰ ਉੱਥੇ ਰੰਗ ਮਰਾਤਾ।
ਇਹ ਪੈਂਤੀ ਚ ਵੀ ਕਰਤਾ ਇਹ। ਹੂੰ ਵੀ ਲਿਬੜਿਆ ਹੋਇਆ ਟਰੈਕਟਰ ਹੈ ਨਾ। ਹੂੰ ਵੀ ਆਪ ਕਰਾਇਆ ਲਿਆ।
ਮੈਂ ਸਾਰਾ ਦਿਨ ਬੈਠਾ ਇਹੀ ਦੇਖੀ ਗਿਆ, ਉਹ ਉੱਥੇ ਬੈਠਾ ਟਰੈਕਟਰ, ਉਹ ਪਰਸੋਂ ਪਿੱਛੇ ਖੜਾ ਸੀ।
ਹਾਂ
ਜਦ ਬਾਅਦ ਚ ਸ਼ਾਮ ਜਿਹਨੂੰ ਦੇਖਣ ਗਿਆ, ਕਿਉਂਕਿ ਮੈਂ ਨਾ ਉਹ ਚੜੇ ਦੇਖ ਲਏ ਲਿਫਾਫੇ 'ਚ, ਮੈਂ ਕਿਹਾ ਵੀ ਟਰੈਕਟਰ ਤਾਂ ਨਵਾਂ ਏ।
ਹਾਂ ਹਾਂ
ਫੇਰ ਪਤਾ ਲੱਗਿਆ, ਫਿਰ ਕੁਦਰਤੀ ਇੱਕ ਬਾਈ ਦੀ ਵੀਡੀਓ ਆ ਗਈ ਮੂਹਰੇ, ਫੇਰ ਪਤਾ ਲੱਗਿਆ ਵੀ ਇਹ ਕੰਮ ਵੀ ਇਹ ਜਾਣੀ ਕਿ ਹੋ ਗਿਆ।
ਵੀ ਇਹ ਕੰਮ ਹੋ ਚੁੱਕਿਆ।
ਬਾਕੀ ਬਾਈ ਮੈਂ ਇਹਦੀ ਇੰਸਟਾਗ੍ਰਾਮ ਤੇ ਰੀਲ ਵੀ ਪਾਈ ਸੀ, ਉਹ ਵੀ ਮੈਂ ਕਹਿੰਦਾ ਕਾਫੀ ਲੋਕਾਂ ਨੇ ਦੇਖੀ ਆ। ਕਿਸੇ ਨੇ ਕਿਹਾ ਬਾਈ ਠੀਕ ਆ, ਕਿਸੇ ਨੇ ਕਿਹਾ ਗਲਤ ਆ। ਬਾਕੀ ਬਾਈ ਹਰੇਕ ਦੀ ਆਪਣੀ ਆਪਣੀ ਪਸੰਦ ਆ, ਠੀਕ ਹੈ ਜੀ। ਕਿਸੇ ਨੂੰ ਆਪਾਂ ਇੱਕ ਦੂਏ ਨਾਲ ਕੰਪੇਅਰ ਨਹੀਂ ਕਰ ਸਕਦੇ ਕਿਸੇ ਵੀ ਚੀਜ਼ ਨੂੰ, ਠੀਕ ਆ।
ਹਰੇਕ ਬੰਦੇ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ।
ਇਹ ਸੱਤ ਸੌ ਚੁਤਾਲੀ ਐਕਸ ਟੀ ਆ ਬਾਈ, ਇਹਦੇ ਯਾਰ ਅੱਠ ਸੌ ਪਚਵੰਜਾ 'ਚ ਹੁਣ ਸੇਮ ਇੰਜਣ ਆ ਰਿਹਾ ਦੋਨਾਂ ਦੇ ਵਿੱਚ। ਜਿਹੜਾ ਐਫ ਈ ਹੈ ਉਹਦੇ ਵਿੱਚ ਇੰਜਣ ਆ ਰਿਹਾ ਜਿਹੜਾ ਤੇਤੀ ਸੌ ਅੱਠ ਸੀ ਸੀ ਦਾ ਇੰਜਣ ਹੈ, ਇਹਦੇ ਅੱਠ ਸੌ ਪਚਵੰਜਾ 'ਚ ਦੋਨਾਂ 'ਚ ਸੇਮ ਇੰਜਣ ਆ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਦੋਨੇ ਵਧੀਆ ਨੇ। ਤੇ ਜੇ ਗੱਲ ਕਰੀਏ ਬਾਈ ਆਪਾਂ ਟਰੈਕਟਰ ਦੀ ਸੇਲ ਦੀ, ਤਾਂ ਟਰੈਕਟਰ ਸਾਡੇ ਹੋਰ ਦਾ ਤਾਂ ਮੈਨੂੰ ਪਤਾ ਨਹੀਂ, ਸਾਡੇ ਰੋਪੜ ਜ਼ਿਲ੍ਹੇ 'ਚੋਂ ਸਾਰਿਆਂ ਨਾਲੋਂ ਵੱਧ ਸੇਲ ਹੈ ਇਸ ਟਰੈਕਟਰ ਦੀ ਬਾਈ, ਠੀਕ ਹੈ ਜੀ। ਸਭ ਦੀ ਮਤਲਬ ਕਿ ਜਿਹੜਾ ਵੀ ਪਹਿਲੀ ਪਸੰਦ ਆ, ਪੁਰਾਣੇ ਦੀ ਵੀ ਨਵੇਂ ਦੀ ਵੀ ਬਾਈ, ਦੋਨਾਂ ਦੀ, ਠੀਕ ਹੈ ਜੀ।
ਬਾਕੀ ਆਪਣੇ ਪਰ ਇੱਕ ਜਿਹੜਾ ਐਂ ਕਹਿ ਰਹੇ ਆ ਵੀ ਇਹਨੂੰ special edition ਦਾ ਨਾਮ ਦਿੱਤਾ, ਇਹ ਗੱਲ ਹੈਗੀ ਹੈ ਕਿ ਉਦਾਂ ਹੀ ਬਸ ਲੋਕਾਂ ਨੇ ਗੱਲ ਬਣਾਈ ਹੈ?
ਕਹਿ ਤਾਂ ਰਹੇ ਕਹਿ ਰਹੇ ਆ, ਵੈਸੇ ਲਿਖਿਆ ਵਾ ਤਾਂ ਹੈ ਨਹੀਂ ਕਿਤੇ ਸਪੈਸ਼ਲ ਐਡੀਸ਼ਨ, ਕਿਤੇ ਲਿਖਿਆ ਵਾ ਤਾਂ ਹੈ ਨਹੀਂ।
ਉਹੀ ਗੱਲ ਆ ਬਾਈ, ਮੈਂ ਇੰਸਟਾਗ੍ਰਾਮ ਤੇ ਰੀਲਾਂ ਦੇਖ ਰਿਹਾ ਬਾਈ, ਲੋਕ ਕਹਿ ਰਹੇ ਆ ਵੀ special edition. ਹੁਣ ਇਹਦਾ ਮੈਨੂੰ ਵੀ ਨਹੀਂ ਬਾਈ ਪਤਾ ਪ੍ਰੋਪਰ ਵੀ ਇਹਨੂੰ ਕੰਪਨੀ ਨੇ ਨਾਂ ਦਿੱਤਾ ਕਿ ਲੋਕਾਂ ਨੇ ਆਪਣੇ ਕੋਲ ਤੇ ਹੈ ਬਾਈ।
ਲਿਖਿਆ ਵਾ ਨਹੀਂ, ਕਹਿ ਰਹੇ ਆ, ਕਹਿ ਰਹੇ ਆ, ਲਿਖਿਆ ਵਾ ਕਿਤੇ ਨਹੀਂ ਹੈ।
ਅੱਛਾ ਠੀਕ ਆ
ਕਹਿੰਦੇ ਆ ਵੀ ਇਹ ਸਪੈਸ਼ਲ ਐਡੀਸ਼ਨ ਆ
ਬਾਈ, special edition ਤਾਂ ਜੇ ਦੇਖਿਆ ਜਾਵੇ ਫਿਰ ਤਾਂ ਕੰਮ ਖਰਾਬ ਹੀ ਹੋਣਾ।
ਕਿਉਂਕਿ special edition ਵਾਲਾ ਇਹਦੇ ਵਿੱਚ ਇੰਜਣ 'ਚ ਥੋੜ੍ਹਾ ਕੋਈ ਚੇਂਜ ਕਰਿਆ ਨਾ ਕੋਈ ਗੇਅਰ 'ਚ ਕਰਿਆ ਹੈਨਾ, ਪੇਂਟ ਪੇਂਟ ਹੀ ਬਦਲਿਆ ਬਸ, ਸਟਿੱਕਰ ਬਦਲੇ ਨੇ।
ਹਾਂ ਹਾਂ ਬਸ ਨਾ ਗੱਲ ਗੱਲ ਤਾਂ ਸਹੀ ਆ ਬਾਈ। ਹੂੰ ਆਹੋ ਪੇਂਟ ਹੀ ਬਦਲਿਆ, ਹੂੰ ਸਟਿੱਕਰ ਬਦਲਿਆ, ਗੱਲ ਤਾਂ ਸਹੀ ਆ ਬਾਈ।
ਸਪੈਸ਼ਲ ਐਡੀਸ਼ਨ ਦਾ ਉਹ ਹੁੰਦਾ ਵੀ ਮੰਨ ਕੇ ਚਲੋ ਸਪੀਡਾਂ 'ਚ ਫਰਕ ਪਾਇਆ ਜਾਂ ਗੇਅਰਾਂ 'ਚ ਕੁਛ ਕਰਿਆ, ਇੰਜਣ 'ਚ ਸੀਸੀ ਵਧਾਈ ਆ।
ਉਹੀ ਗੱਲ ਮੇਰੇ ਹਿਸਾਬ ਨਾਲ ਮਨੇ ਜੇ ਜਿੱਥੇ ਤੱਕ ਚੱਲ ਹਰੇਕ ਦੀ ਆਪਣੀ ਆਪਣੀ ਸੋਚਣੀ ਹੁੰਦੀ, ਆਪਾਂ ਕੰਪਨੀ ਵਾਲੇ ਤਾਂ ਹੈ ਨਹੀਂ, ਪਰ ਜੇ ਇਹਨਾਂ ਨੇ ਬਦਲਣਾ ਸੀ ਤਾਂ ਕੰਪਨੀ ਨੂੰ ਮਾੜਾ ਮੋਟਾ ਇੱਦਾਂ ਟਰਬੋ ਵਗੈਰਾ ਕੁਛ ਲਾ ਦਿੰਦੇ ਹਨਾ, ਟਰੈਕਟਰ ਦੀ ਪਾਵਰ ਵੱਧ ਜਾਣੀ ਸੀ ਉਹਦੇ ਨਾਲ।
ਹਾਂ, ਪਾਵਰ ਵੱਧ ਦਿੰਦੇ।
ਪਰ ਉਹਦਾ ਵੀ ਉਹਨੇ ਬਹੁਤ ਪੰਗਾ, ਕਿਉਂਕਿ ਟਰੈਕਟਰ ਇਹ ਉਣੰਜਾ ਐਚ ਪੀ ਦੇ ਵਿੱਚ ਪਾਸ ਹੈ।
ਅੱਛਾ,
ਜੇ ਇਹਨੂੰ ਆਪਾਂ ਫਿਰ ਪਰ ਐਂ ਤਾਂ ਹੁਣ ਟਰਬੋ ਤੁਹਾਡੇ ਬਵੰਜਾ ਦਸ 'ਚ ਵੀ ਆਉਂਦੀ ਆ ਹਨਾ, ਪੰਜਾਹ ਐਚ ਪੀ 'ਚ ਉਹ ਵੀ ਬਿਲਕੁਲ ਬਾਈ।
ਆਉਂਦੀ ਉਹ ਪੰਜਾਹ ਐਚ ਪੀ 'ਚ ਆ।
ਤੇ ਬਾਕੀ ਬਾਈ ਚਲੋ ਆਪਾਂ ਨੇ ਜਿਵੇਂ ਪਹਿਲਾਂ ਦੱਸਿਆ ਵੀ ਹਰੇਕ ਨੂੰ ਹਰੇਕ ਦੀ ਆਪਣੀ ਆਪਣੀ ਥਾਂ ਦਾ, ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜੀ ਇਹ ਕੰਪਨੀ ਨੇ ਵੀ ਤੁਹਾਨੂੰ ਕਿਵੇਂ ਹੈ ਵੀਰੇ।
ਤੇ ਇਹਨਾਂ ਨੂੰ ਖੁੱਲ੍ਹਣ ਵਾਲੇ ਹੀ ਆਉਂਦੇ ਸਾਰਿਆਂ ਨੂੰ, ਹਿੱਸੇ ਖੁੱਲ੍ਹਣੇ ਵਾਲੇ ਹੀ ਆਉਂਦੇ ਸਾਰਿਆਂ ਨੂੰ, ਸਾਰਿਆਂ ਨੂੰ
ਹਿੱਸੇ ਵੀਰੇ ਖੁੱਲ੍ਹਵਾਂ ਹੀ, ਹਾਂ ਹਿੱਸੇ ਖੁੱਲ੍ਹਣੇ ਹੁਣ। ਪਰ ਆਪਣੇ ਅੱਜ ਆਪਾਂ ਕਹਿ ਦਿੰਦੇ ਵੀ ਹਿੱਸਾ ਖੁੱਲ੍ਹਵਾਂ, ਪਰ ਮੈਂ ਉਹਨੂੰ ਛੇੜਦਾ ਕੋਈ ਦੇਖ ਕੋਈ ਹੋਵੇ ਆਲੂ ਉਲੂ ਵਾਲਾ ਕੋਈ ਛੇੜਦਾ ਹੋਵੇ ਹਨਾ ਹਨਾ
ਕੋਈ ਵੀ ਨਹੀਂ। ਉਹ ਉਹ ਹੋ ਸਕਦਾ ਜਿਹੜੇ ਟਾਇਰ ਦੂਜੇ ਪਤਲੇ ਪਾਉਂਦੇ ਨੇ ਮਗਰ ਵੀ ਮੂਹਰੇ।
ਹਾਂ ਕੋਈ ਕੋਈ ਹੋਵੇ ਵੀ ਚੱਲ ਕਿਸੇ ਨੇ ਛੇੜਖਾਨੀ ਕਰਤੀ, ਪਰ ਮੈਂ ਅੱਜ ਤੱਕ ਬਾਈ ਕੋਈ ਦੇਖਿਆ ਨਹੀਂ ਏਡਾ ਖਾਸ ਵੀ ਇਹਦੇ ਨਾਲ ਕੋਈ ਛੇੜਖਾਨੀ ਕਰਦਾ ਹੋਵੇ ਹਨਾ।
ਹੂੰ ਐਂ ਫਿਰ ਮਗਰਲਿਆਂ ਨੂੰ ਵੀ ਕਰਨੀ ਪੈਂਦੀ ਆ, ਪ੍ਰੈਸ਼ਰ ਪਾ ਕੇ ਟਾਇਰ ਬਾਹਰ ਕੱਢਣੇ ਪੈਂਦੇ ਸਾਇਲੈਂਸਰ ਦਾ।
ਹਾਂ ਹਾਂ ਉਹਦਾ ਹੈ ਬਾਈ, ਗੱਲ ਤਾਂ ਸਹੀ ਹੈ, ਗੱਲ ਤਾਂ ਸਹੀ ਹੈ ਬਾਈ। ਤੇ ਬਾਕੀ ਬਾਈ ਇਹਨਾਂ ਦਾ ਇੱਕ ਸੱਤ ਸੌ ਚੁਤਾਲੀ ਜਿਹੜਾ ਐਫ ਈ ਆਉਂਦਾ ਏ, ਉਹਦੇ ਵਿੱਚ ਵੀ ਆਪਾਂ ਨੇ ਦੱਸਿਆ ਸੀ ਅੱਜ ਇਹਨਾਂ ਨੇ ਟਰੈਕਟਰ ਸੇਲ ਕੀਤਾ, ਉਹਦੇ ਵਿੱਚ ਵੀ ਹੁਣ ਥ੍ਰੀ ਸਪੀਡ ਦੀ ਆਪਸ਼ਨ ਆਉਂਦੀ, ਜੇ ਤੁਸੀਂ ਉਹਦੇ ਵਿੱਚ ਵੀ ਤਿੰਨ ਸਪੀਡਾਂ ਵਿੱਚ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਆ। ਫੋਰ ਵੀਲ ਵੀ ਆਉਂਦਾ ਉਹ 'ਚ ਆਈ ਹੈ ਵੀਰੇ,
ਇਹ ਕਿਹੜੀ ਸਪੀਡ ਆ? ਇਹ ਬਸ ਟੂ ਸਪੀਡ ਆ।
ਸਾਰਿਆਂ 'ਚ ਆਉਂਦਾ ਵੀਰੇ ਹੁਣ। ਪਹਿਲਾਂ ਇਹਨਾਂ ਦਾ ਜਿਹੜਾ ਫੋਰ ਵੀਲ ਤਾਂ ਉਹ ਨਹੀਂ ਤਾਂ ਆਉਂਦਾ ਥ੍ਰੀ ਸਪੀਡ ਅੱਠ ਸੌ ਪੰਜਾਹ, ਹੁਣ ਹੁਣ ਸਾਰਿਆਂ 'ਚ ਮਤਲਬ ਕਿ ਥ੍ਰੀ ਸਪੀਡ ਆਉਂਦਾ।
ਹਾਂ, ਇਹ ਵੀ ਥ੍ਰੀ ਆ, ਇਹ ਟੂ ਆ।
ਇਹ ਨਾ ਨਾ ਇਹ ਟੂ ਹੈ ਵੀਰੇ। ਜਿਹੜਾ ਆਪਣੇ ਵੀਰ ਸੈਂਟਰ ਗੇਅਰ ਹੈ, ਹਮੇਸ਼ਾ ਧਿਆਨ ਰੱਖਣਾ, ਜਿਹੜਾ ਸੈਂਟਰ ਗੇਅਰ ਆ ਉਹ ਹਮੇਸ਼ਾ ਟੂ ਸਪੀਡ ਹੈ, ਜਿਹੜਾ ਸਾਈਡ ਗੇਅਰ ਆ ਉਹ ਹਮੇਸ਼ਾ ਥ੍ਰੀ ਸਪੀਡ 'ਚ ਆ, ਠੀਕ ਆ।
ਹਾਂ, ਇਹ ਤਾਂ ਟੂ ਏ ਆ, ਉਹ ਟੂ ਆਊਗਾ।
ਬਾਕੀ ਆਪਣੇ ਇੱਕ ਗੱਲ ਹੋਰ ਹੈ ਵੀਰੇ, ਜਦ ਜ਼ਿਆਦਾ ਟਰੈਕਟਰ ਜਦ ਇਹ ਮਾਡਲ ਲਾਂਚ ਹੋਇਆ ਸੀ ਨਾ ਇਹਨਾਂ ਦਾ, ਜਦ ਵੀ ਬਹੁਤ ਲੋਕਾਂ ਨੇ ਗੱਲਾਂ ਬਣਾਈਆਂ ਵੀ ਹਾਂ ਬਾਈ ਇਹ ਇਹਨਾਂ ਨੇ ਟਰੈਕਟਰ ਦਾ ਜਲੂਸ ਕੱਢਤਾ, ਇਹ ਵਿਕਣਾ ਨਹੀਂ, ਪਰ ਕੋਈ ਫਰਕ ਨਹੀਂ ਪਿਆ ਬਾਈ।
ਸਾਈਡ ਗੇਅਰ ਹਮੇਸ਼ਾ ਨਹੀਂ ਥ੍ਰੀ ਚ ਆਉਂਦਾ ਹੈਗਾ। ਹਾਂ, ਵਿਕੀ ਜਾਂਦਾ,
ਟਰੈਕਟਰ ਸੁਣਨੇ 'ਚ ਆਇਆ ਵੀ ਉਹ ਵੀ ਪਹਿਲਾਂ ਨਾਲੋਂ ਵੀ ਵੱਧ ਵਿਕੇ ਨੇ ਟਰੈਕਟਰ।
ਜਿਹਨੇ ਲੈਣਾ ਹੈ ਲਈ ਜਾਂਦਾ ਅਗਲਾ ਯਾਰ, ਕਿ ਨਹੀਂ
ਹੂੰ ਵੀ ਅਮਨੇ ਵੀਰੇ ਜਿਹੜੇ ਬੰਦੇ ਨੇ ਪਹਿਲਾਂ ਦੇ ਸ਼ੁਰੂ ਤੋਂ Swaraj ਰੱਖਿਆ ਵਾ ਨਾ, ਉਹ ਕਿਸੇ ਹੋਰ ਪਾਸੇ ਜਾਂਦਾ ਨਹੀਂ ਹੈਗਾ, ਉਹ ਫਿਰ ਇਹਨੂੰ ਹੀ ਪੈਂਦਾ ਸਿੱਧਾ ਹੀ।
ਜਾਂਦਾ ਹੀ ਨਹੀਂ ਹੈਗਾ। ਸਹੀ ਗੱਲ।
ਤੇ ਬਾਕੀ ਬਾਈ ਆਪਾਂ ਨੇ ਹੈਂ
ਬਾਕੀ ਐਂ ਆ, ਸਾਈਡ ਗੇਅਰ ਵੀ ਹਰੇਕ ਨਹੀਂ ਆਉਂਦਾ, ਥ੍ਰੀ ਸਪੀਡ, ਟੂ ਸਪੀਡ ਵੀ ਹੈਗੀ ਆ।
ਹਾਂ ਟੂ ਸਪੀਡ ਵੀ ਹੈਗੇ, ਹਾਂ ਬਿਲਕੁਲ ਗੱਲ ਤਾਂ ਠੀਕ ਹੈ। ਤੇ ਬਾਕੀ ਬਾਈ ਆਪਾਂ ਨੇ ਥੋੜ੍ਹੀ ਜਿਹੀ ਤੁਹਾਨੂੰ ਇੱਧਰ ਵੀ ਜਾਣਕਾਰੀ ਦੇਣੀ ਆ ਸਬਸਿਡੀਆਂ ਬਾਰੇ। ਕੋਈ ਲਾਡੀ ਵੀਰ ਨੇ ਮੇਰੇ ਨੇ ਵੀਡੀਓ ਪਾਈ ਸੀ ਵੀ ਟਰੈਕਟਰਾਂ 'ਤੇ ਸਬਸਿਡੀ ਨਿਕਲੀ ਹੋਈ ਆ। ਬਾਈ ਮੇਰੇ ਹਿਸਾਬ ਨਾਲ ਮੈਨੂੰ ਬਹੁਤ ਫੋਨ ਆ ਲਏ ਵੀਰਾਂ ਦੇ ਵੀ ਸਬਸਿਡੀ ਟਰੈਕਟਰਾਂ 'ਤੇ, ਰੋਟਾਵੇਟਰਾਂ 'ਤੇ। ਬਾਈ ਸਬਸਿਡੀ ਸੀਗੀ ਟਰੈਕਟਰਾਂ 'ਤੇ। ਅੱਜ ਮੈਂ ਕੋਸ਼ਿਸ਼ ਕਰੀ ਆ ਤਿੰਨ ਚਾਰ ਜਣਿਆਂ ਦੀ ਭਰਨ ਦੀ, ਪਰ ਕਿਸੇ ਦੀ ਭਰ ਨਹੀਂ ਹੋਈ ਸਬਸਿਡੀ। ਅਤੇ ਪਤਾ ਨਹੀਂ ਕੀ ਚੱਕਰ ਆ, ਮੈਂ ਟਰਾਈ ਕੀਤੀ ਆ, ਪਰ ਲਾਡੀ ਬਾਈ ਨੇ ਕਈਆਂ ਦੀ ਸਬਸਿਡੀਆਂ ਭਰੀਆਂ ਨੇ। ਦਸ ਲੱਖ ਦੇ ਵਿੱਚ ਵਿੱਚ ਸੁਣਿਆ ਸੀ, ਕਹਿੰਦੇ ਵੀ ਟਰੈਕਟਰ ਤੁਸੀਂ ਲੈ ਸਕਦੇ ਹੋ। ਰੋਟਾਵੇਟਰ 'ਤੇ ਵੀ ਸੀਗੀ। ਅੱਜ ਦੀ ਤਰੀਕ ਦੱਸੀ ਆ ਲਾਸਟ, ਬਾਕੀ ਹੁਣ ਕੱਲ੍ਹ ਨੂੰ ਭਰ ਹੁੰਦੀ ਹੈ ਕਿ ਨਹੀਂ ਭਰ ਹੁੰਦੀ ਉਹ ਤਾਂ ਹੁਣ ਬਾਈ ਪ੍ਰੋਪਰ ਪਤਾ ਨਹੀਂ। ਇਹਦੇ ਵਾਸਤੇ ਟਰੈਕਟਰ ਦੀ ਮਤਲਬ ਕਿ ਬੰਦੇ ਦੇ ਫਰਦ, ਉਹਦਾ ਮਤਲਬ ਕਿ ਆਧਾਰ ਕਾਰਡ, ਉਹਦੇ ਨਾਮ 'ਤੇ ਔਨਲਾਈਨ ਫਸਲਗਿਰੀ ਵੀ ਚਾਹੀਦੀ ਸੀ ਮੰਡੀ ਦੇ ਵਿੱਚ, ਅਤੇ ਪੰਜ ਕੁ ਹਜ਼ਾਰ ਰੁਪਏ ਤੱਕ ਦੀ ਟੋਕਨ ਫੀਸ ਸੀਗੀ, ਜਿਹੜੀਆਂ ਸ਼ਰਤਾਂ ਸੀਗੀਆਂ ਮੇਨ ਮੇਨ। ਠੀਕ ਹੈ ਜੀ। ਅਤੇ ਇਹੀ ਮੈਂ ਉਹਦੇ ਵਿੱਚ ਪੜ੍ਹਿਆ, ਜਾਣੀ ਕਿ ਤੁਸੀਂ ਦਸ ਲੱਖ ਦੇ ਅੰਦਰ ਅੰਦਰ ਵਾਲਾ ਟਰੈਕਟਰ ਸੀਗੀ, ਚਾਲੀ ਪਰਸੈਂਟ ਸਬਸਿਡੀ ਸੁਣਿਆ ਵੀ ਤੁਸੀਂ ਚਾਲੀ ਪਰਸੈਂਟ ਤੱਕ ਸਬਸਿਡੀ ਰੋਟਾਵੇਟਰ ਅਤੇ ਟਰੈਕਟਰ ਦੀ ਭਰ ਸਕਦੇ ਸੀ। ਅਤੇ ਹੁਣ ਬ ਕਈ ਸਾਰੇ ਵੀਰਾਂ ਦੀਆਂ ਭਰ ਵੀ ਹੋ ਗਈਆਂ, ਅੱਜ ਭਰੀਆਂ ਵੀ ਨੇ ਸਬਸਿਡੀਆਂ। ਅਤੇ ਉਹ ਹੁਣ ਪਤਾ ਲੱਗੂ ਬਾਈ ਕਿੱਦਾਂ ਨਿਕਲਦੀ ਆ ਕਿਆ, ਕਿਉਂਕਿ ਜਿਹੜੀ ਪਹਿਲਾਂ ਤੀਹ ਲੱਖ ਵਾਲੀ ਭਰੀ ਸੀ, ਕਈ ਬਾਈ ਇਹ ਕਹਿੰਦੇ ਸੀ ਵੀ ਤੁਹਾਡੀ ਵੀਡੀਓ ਦੇਖ ਕੇ ਬਾਈ ਸਬਸਿਡੀ ਭਰਤੀ, ਵੀ ਉਹਦੇ ਵਾਸਤੇ ਹੁਣ ਪੰਦਰਾਂ ਲੱਖ ਰੁਪਏ ਦਾ ਉਹ ਮੰਗ ਰਹੇ ਆ ਰਿਟਰਨ। ਬਾਈ ਕਹਿੰਦੇ ਤੁਸੀਂ ਪ੍ਰੋਪਰ ਜਾਣਕਾਰੀ ਨਹੀਂ ਦਿੱਤੀ। ਬਾਈ ਇਹ ਚੀਜ਼ ਦਾ ਕਿਸੇ ਨੂੰ ਨਹੀਂ ਸੀ ਪਤਾ ਪਹਿਲਾਂ। ਜਿੱਦਾਂ ਸਾਨੂੰ ਆਈ ਖਬਰ ਵੀ ਸਬਸਿਡੀ ਤੀਹ ਲੱਖ ਦੇ ਸੰਦਾਂ ਨਾਲ ਤੁਸੀਂ ਲੈ ਸਕਦੇ ਹੋ, ਉੱਦਾਂ ਆਪਾਂ ਤੁਹਾਨੂੰ ਪਾਤੀ, ਤੁਸੀਂ ਭਰਤੀ, ਤੁਹਾਡੀ ਨਿਕਲ ਗਈ। ਹੁਣ ਜਿਹੜੀ ਇਹ ਚੀਜ਼ ਇਹ ਚੀਜ਼ ਹੁਣ ਬਾਅਦ 'ਚ ਸਾਨੂੰ ਵੀ ਇਹ ਚੀਜ਼ ਬਾਅਦ 'ਚ, ਮੇਰੀ ਬਾਈ ਖੁਦ ਦੀ ਭਰੀ ਵੀ ਸੀ ਸਬਸਿਡੀ ਉਹ, ਠੀਕ ਹੈ ਜੀ। ਅਤੇ ਉਹ ਚੀਜ਼ ਹੁਣ ਬਾਅਦ ਦੇ ਵਿੱਚ ਪਤਾ ਲੱਗੀ ਵੀ ਹਾਂ ਇਹਨਾਂ ਨੇ ਰਿਟਰਨ ਵੀ ਮੰਗੀ ਆ ਪੰਦਰਾਂ, ਕਿਉਂਕਿ ਪੰਦਰਾਂ ਲੱਖ ਦੀ ਤੁਹਾਨੂੰ ਪਤਾ ਰਿਟਰਨ ਕੋਈ ਨਹੀਂ ਭਰਦਾ ਬਾਈ, ਜ਼ਿਮੀਂਦਾਰ ਖਾਸ ਕਰਕੇ। ਠੀਕ ਹੈ ਜੀ। ਇਹ ਗੱਲਾਂ ਬਾਈ ਕੋਈ ਸਾਨੂੰ ਪਹਿਲਾਂ ਨਹੀਂ, ਇਹ ਗੱਲਾਂ ਬਾਅਦ 'ਚ ਪਤਾ ਲੱਗੀਆਂ ਨੇ। ਠੀਕ ਹੈ। ਹੁਣ ਜਿਹੜੀ ਟਰੈਕਟਰ ਵਾਲੀ ਹੈ ਦਸ ਲੱਖ ਵਾਲੀ, ਇਹਦਾ ਵੀ ਬਾਈ ਹੁਣ ਕੋਈ ਪ੍ਰੋਪਰ ਨਹੀਂ ਪਤਾ, ਭਰੀ ਜਾ ਰਹੇ ਆ ਸਾਰੇ। ਇਹਨਾਂ ਨੂੰ ਅੱਗੇ ਜਾ ਕੇ ਇਹਨਾਂ ਨੇ ਕੀ ਰਿਕੁਆਇਰਮੈਂਟਾਂ ਮੰਗਣੀਆਂ ਜਾਂ ਸਬਸਿਡੀ ਨਿਕਲਣੀ ਆ, ਉਹਦੇ ਬਾਰੇ ਹਜੇ ਪ੍ਰੋਪਰ ਕੋਈ ਜਾਣਕਾਰੀ ਨਹੀਂ ਹੈਗੀ। ਠੀਕ ਹੈ ਜੀ। ਜਿੰਨਾ ਕੁ ਆਪਾਂ ਨੂੰ ਪਤਾ ਉਨਾ ਕੁ ਆਪਾਂ ਦੱਸ ਦਿੰਦੇ ਹਾਂ। ਸਾਡੀ ਕੋਸ਼ਿਸ਼ ਆਹ ਹੁੰਦੀ ਹੈ, ਜਿੱਦਾਂ ਆਪਾਂ ਨੇ ਹੁਣ ਸੁਪਰ ਸੀਡਰਾਂ ਦੀਆਂ ਬਹੁਤ ਸਾਰੇ ਵੀਰਾਂ ਦੀ ਸਬਸਿਡੀਆਂ ਭਰਾਈਆਂ, ਕਈਆਂ ਨੂੰ ਨਹੀਂ ਭਰਨੀ ਆਉਂਦੀ, ਆਪਣੇ ਆਪਣੇ ਕੋਲੋਂ ਵੀ ਭਰੀ ਆ ਬਾਈ। ਠੀਕ ਹੈ ਜੀ। ਆਪਣਾ ਤਾਂ ਮਕਸਦ ਆਹੀ ਹੁੰਦਾ ਵੀ ਚਲੋ ਕਿਸੇ ਦਾ ਫਾਇਦਾ ਹੋ ਜਾਵੇ, ਪਰ ਆਪਾਂ ਵੀ ਕਿਸੇ ਦਾ ਨੁਕਸਾਨ ਹੋਵੇ ਜਾਂ ਹੁਣ ਕਈ ਸਾਰੇ ਵੀਰ ਕਹਿੰਦੇ ਵੀ ਤੀਹ ਲੱਖ ਦਾ ਸਮਾਨ ਅਸੀਂ ਲੈ ਲਈਏ, ਅਸੀਂ ਤਾਂ ਲੋਨ 'ਤੇ ਲੈਣਾ ਸਾਰਾ ਸਮਾਨ, ਵੀ ਕੱਲ੍ਹ ਨੂੰ ਸਬਸਿਡੀ ਨਾ ਮਿਲੀ ਵੀ ਤੁਹਾਡੀ ਜ਼ਿੰਮੇਵਾਰੀ। ਬਾਈ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਇਹ ਪੈਸੇ ਗੌਰਮੈਂਟ ਨੇ ਦੇਣੇ, ਸਰਕਾਰ ਨੇ। ਠੀਕ ਹੈ ਜੀ। ਮੇਰਾ ਇਹਦੇ 'ਚ ਕੋਈ ਰੂਲ ਨਹੀਂ ਹੈਗਾ, ਆਪਾਂ ਨੂੰ ਤਾਂ ਜਿੱਦਾਂ ਪਤਾ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਦਿੰਦੇ ਹਾਂ। ਠੀਕ ਹੈ ਜੀ। ਅਤੇ ਬਾਕੀ ਬਾਈ ਆਪਣੇ ਕੋਲ ਟਰੈਕਟਰ ਖੜ੍ਹੇ ਨੇ ਸੈਕਿੰਡ ਹੈਂਡ, ਮਹਾਰਾਜ ਦੀ ਕਿਰਪਾ ਨਾਲ ਕਾਫੀ ਟਰੈਕਟਰ ਹੋ ਗਿਆ ਆਪਣੇ ਕੋਲ। ਅਤੇ ਜੇ ਕਿਸੇ ਨੇ ਵੀ ਕੋਈ ਟਰੈਕਟਰ ਪੁਰਾਣਾ ਲੈਣਾ ਜਾਂ ਵੇਚਣਾ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਠੀਕ ਹੈ ਜੀ। ਆਹ ਖੜ੍ਹੇ ਆਪਣੇ ਕੋਲ ਟਰੈਕਟਰ ਸਾਰੇ।
ਲੋ ਜੀ, ਦੇਖ ਸਕਦੇ ਹੋ ਤੁਸੀਂ। ਤੇ ਆਪਣੀ ਲੋਕੇਸ਼ਨ ਸਭ ਨੂੰ ਪਤਾ ਹੀ ਹੈ, ਰੋਪੜ ਦਾਣਾ ਮੰਡੀ ਹੈ ਜੀ। ਠੀਕ ਹੈ ਜੀ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ ਨਜ਼ਦੀਕ। ਉੱਥੇ ਆ ਕੇ ਤੁਸੀਂ ਆਪਣੇ ਟਰੈਕਟਰ ਦੇਖ ਸਕਦੇ ਹੋ। ਸਾਰੀਆਂ ਏਜੰਸੀਆਂ ਵਿੱਚ ਪੁਰਾਣੇ ਟਰੈਕਟਰ ਖੜ੍ਹੇ ਹੁੰਦੇ ਨੇ। ਕਿਸੇ ਨੇ ਵੀ ਕੋਈ ਟਰੈਕਟਰ ਲੈਣਾ ਜਾਂ ਵੇਚਣਾ ਹੈ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ। ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਦੇ। ਠੀਕ ਹੈ ਜੀ। ਅਤੇ ਬਾਕੀ ਜਿਹੜੇ ਸਾਰਾ ਵੀਰ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾਉਂਦੇ ਉਹਨਾਂ ਦਾ ਰੇਟ ਵੀਰੇ ਨਾਲ ਜ਼ਰੂਰ ਦੱਸਿਆ ਕਰੋ ਟਰੈਕਟਰ ਦਾ ਵੀ ਇੰਨੇ ਦਾ ਵੇਚਣਾ। ਅਤੇ ਪੂਰੀ ਜਾਣਕਾਰੀ ਦੇ ਦਿਓ, ਟਰੈਕਟਰ ਫਲਾਣਾ ਮਾਡਲ ਹੈ ਜੀ, ਏਰੀਆ ਸਾਰਾ ਕੁਛ ਦੱਸਿਆ ਕਰੋ ਨਾਲ। ਠੀਕ ਹੈ ਜੀ। ਅਤੇ ਬਾਕੀ ਵੀਰੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।